ਬੀਤੇ ਦਿਨੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖਹਿਰਾ ਵਿੱਚ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਗਰੀਬ ਅਤੇ ਵਿਧਵਾ ਬਜ਼ੁਰਗ ਔਰਤ ਦੇ ਪਸ਼ੂਆਂ ਵਾਲੇ ਸ਼ੈੱਡ ਨੂੰ ਅੱਗ ਲਗਾ ਦਿੱਤੀ ਗਈ, ਜਿਸ ਨਾਲ ਸ਼ੈੱਡ ਵਿੱਚ ਬੰਦ ਦੋ ਬੇਕਸੂਰ ਗਰਭਵਤੀ ਗਾਵਾਂ ਦੀ ਅੱਗ ਅਤੇ ਧੂੰਏਂ ਨਾਲ ਸਾਹ ਘੁੱਟ ਜਾਣ ਕਾਰਨ ਦਰਦਨਾਕ ਮੌਤ ਹੋ ਗਈ। ਮੌਕੇ ਤੇ ਪਹੁੰਚੇ ਪੀੜਤ ਪਰਿਵਾਰ ਨੇ ਦੱਸਿਆ ਕਿ ਸ਼ੈੱਡ ਵਿੱਚ ਪਈ ਹੋਈ ਤੂੜੀ ਵੀ ਅੱਗ ਕਾਰਨ ਸੁਆਹ ਹੋ ਗਈ। ਬਜ਼ੁਰਗ ਮਾਤਾ ਸਰਬਜੀਤ ਕੌਰ ਨੇ ਰੋਂਦੇ ਹੋਇਆਂ ਦੱਸਿਆ ਕਿ ਉਹਨਾਂ ਦੀਆਂ ਗਾਵਾਂ ਉਹਨਾਂ ਲਈ ਇੱਕ ਪਰਿਵਾਰ ਵਾਂਗੂ ਸੀ। ਉਹਨਾਂ ਕਿਹਾ ਕਿ ਜਦ ਵੀ ਅਸੀਂ ਘਰ ਤੋਂ ਬਾਹਰ ਜਾਂਦੇ ਸਾਂ ਤਾਂ ਉਹਨਾਂ ਦੀਆਂ ਗਾਵਾਂ ਨੂੰ ਵੀ ਚੈਨ ਨਹੀਂ ਆਉਂਦਾ ਸੀ। ਉਹਨਾਂ ਦੁਖੀ ਹਿਰਦੇ ਨਾਲ ਕਿਹਾ ਕਿ ਮੇਰੇ ਲਈ ਇਹ ਗਾਵਾਂ ਬੱਚਿਆਂ ਵਰਗੀਆਂ ਸਨ ਅਤੇ ਇਹਨਾਂ ਦੇ ਬਗੈਰ ਅਸੀਂ ਵੀ ਆਪਣੇ ਘਰ ਦਾ ਗੁਜ਼ਾਰਾ ਨਹੀਂ ਕਰ ਸਕਦੇ ਹਾਂ। ਪਿੰਡ ਵਾਸੀ ਗੁਰਪ੍ਰੀਤ ਸਿੰਘ ਅਤੇ ਜਗਦੀਪ ਸਿੰਘ ਨੇ ਇਸ ਘਟਨਾ ਦੀ ਨਿਖੇਧੀ ਕਰਦੇ ਹੋਏ ਕਿਹਾ ਕਿ ਇਹ ਕਰਤੂਤ ਸ਼ਰਾਰਤੀ ਅਨਸਰਾਂ ਦੀ ਹੈ, ਜੋ ਪਿੰਡ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਹਨ। ਉਹਨਾਂ ਕਿਹਾ ਕਿ ਇਹ ਬਹੁਤ ਹੀ ਦਰਦਨਾਕ ਘਟਨਾ ਹੈ ਤੇ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਾ ਚਾਹੀਦਾ ਹੈ। ਪੀੜਤ ਪਰਿਵਾਰ ਨੇ ਪੰਜਾਬ ਸਰਕਾਰ, ਪ੍ਰਸ਼ਾਸਨ ਅਤੇ ਗਊਸ਼ਾਲਾ ਸੰਸਥਾਵਾਂ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਿਨ੍ਹਾਂ ਲੋਕਾਂ ਨੇ ਇਹ ਅੱਗ ਲਗਾਈ ਹੈ, ਉਹਨਾਂ ਨੂੰ ਜਲਦੀ ਕਾਨੂੰਨ ਦੀ ਕਾਠ ਲਿਆਂਦਾ ਜਾਵੇ।
ਮੈਂ ਕੀ ਕਰੂੰਗੀ ਮੇਰੀਆਂ ਨਹੀਂ ਮੈਨੂੰ ਕਿੱਥੇ ਤੇਰੇ। ਹਾਏ ਰੱਬਾ, ਮੈਂ ਪਾਪੀਆ, ਤੈਨੂੰ ਤਰਸ ਨਾ ਆਇਆ। ਮੈਂ ਨਹੀਂ ਮੇਰੀ ਅੱਗ ਨਹੀਂ, ਤੈਨੂੰ ਕੀ ਹੋਇਆ? ਨਹੀਂ, ਤੈਨੂੰ ਕੀ ਹੋਇਆ? ਨਹੀਂ, ਮੈਂ ਤੈਨੂੰ ਕੀ। ਹਾਏ ਵੇ, ਹਾਏ, ਇਹ ਅੱਗ ਕੀ ਹੋਇਆ? ਤੇ ਨਹੀਂ ਅੱਗ
ਇਹ ਸੀ ਪਿੰਡ ਖਹਿਰਾ ਦੀ ਇੱਕ ਵੱਡੀ ਅਤੇ ਦੁਖਦਾਈ ਘਟਨਾ। ਵਿਧਵਾ ਮਾਤਾ ਆਪਣੇ ਪਿਆਰੇ ਡੰਗਰਾਂ ਦੀ ਮੌਤ ਕਾਰਨ ਗਹਿਰੇ ਸਦਮੇ ਵਿੱਚ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਕਿੰਨੀ ਜਲਦੀ ਇਹਨਾਂ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਕਰਦਾ ਹੈ। ਹੋਰ ਖਬਰਾਂ ਲਈ ਜੁੜੇ ਰਹੋ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਮਾਤਾ, ਕਿਸੇ ਨੇ ਜੁਰਮ ਕੀਤਾ ਮਾਤਾ, ਵੇਖ ਸੂਣ ਵਾਲੀਆਂ ਗਾਈਆਂ ਕਿੱਡੀਆਂ ਸੋਹਣੀਆਂ ਤੇ
ਹਾਏ ਵੇ ਸੋਹਣਾ ਰਾਜੂ, ਮੇਰੀਆਂ ਗਾਈਆਂ ਵੇ, ਮੈਨੂੰ ਪਤਾ।
ਤੇ ਮਾਤਾ ਹੁਣ ਵੇਖ, ਸਾਨੂੰ ਤਾਂ ਅੱਗੇ ਪਤਾ ਤੂੰ ਸਾਰੀ ਦਿਹਾੜੀ ਤੇ ਇੱਥੇ ਹੈ ਬਾਜਾਂ ਦੁਕਾਨ ਤੇ ਹੁੰਦਾ ਵਾ, ਤੇਰਾ ਹੀ ਕੰਮ ਆ ਹੈ।
ਵੇ ਰਾਜੂ ਵੇ ਤੇ।
ਕੋਈ ਅੱਗ ਲਾ ਗਿਆ ਇੱਥੇ ਆਣ ਕੇ।
ਤੇ ਇਹਨਾਂ ਨੂੰ ਬ- ਸਾਹਮਣੇ ਡੇਰਾ ਵਾ ਹਰਪਾਲ ਸਿੰਘ ਦਾ, ਉਹਨੇ ਫੋਨ ਕੀਤਾ ਵੀ ਤੁਹਾਡੇ ਡੇਰੇ ਤੋਂ ਅੱਗ ਨਿਕਲਣ ਡਈ ਬੜੀ, ਤੇ ਇਹ ਜਾ ਕੇ ਭੱਜਿਆ। ਇਹਨਾਂ ਮੁੜ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਸਾਰੇ ਰਿਸ਼ਤੇਦਾਰ ਜਦੋਂ ਆਏ ਆ ਤੇ ਲੱਤਾਂ ਮਗਰਲੀਆਂ ਦੋਵਾਂ ਇਹਦੀਆਂ ਗ- ਮਗਰਲੀਆਂ ਲੱਤਾਂ ਬੱਧੀਆਂ, ਉਹਦੀਆਂ ਗਾੜਲੀਆਂ ਲੱਤਾਂ ਬੱਧੀਆਂ। ਤੇ ਜਦੋਂ ਤੂੜੀ ਨੂੰ ਅੱਗ ਲੱਗ ਗਈ ਨਾ ਜ਼ਿਆਦਾ, ਤੇ ਤੜਫ ਤੜਫ ਕੇ ਮਰ ਗਈਆਂ। ਕੀਤੀ ਤਾਂ ਕਹਿੰਦੇ ਸ਼ਰਾਰਤ ਹੈ, ਵੇਖੋ ਉਹ ਰੱਸੀ ਪਈ ਵੇਖੋ।
ਉਹ ਰੱਸੀ ਜਾ ਦਿਖਾਓ ਜੀ।
ਕੀਤੀ ਤੇ ਕਹਿੰਦੇ ਸ਼ਰਾਰਤ ਹੈ ਬਹੁਤ ਤਗੜੀ। ਆਹ ਰੱਸੀ ਪਈ ਹੈ ਵੇਖੋ, ਇਹਦੇ ਨਾਲ ਲੱਤਾਂ ਬੱਧੀਆਂ, ਉਹ ਉਹਦੀਆਂ ਅਜੇ ਵੀ ਲੱਤਾਂ ਬੱਧੀਆਂ ਗਾੜਲੀਆਂ ਗਾਈ ਦੀਆਂ।
ਜੀ ਵੀ ਇਹ ਰਾਤ ਨੂੰ ਕੋਈ ਸ਼ਰਾਰਤੀ ਬੰਦਾ ਆਇਆ, ਉਹ ਇਹਨਾਂ ਨੇ ਡੰਗਰਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਦੀਆਂ ਲੱਤਾਂ ਬੰਨ੍ਹ ਦਿੱਤੀਆਂ ਨੇ। ਇੱਕ ਗਾਂ ਦੀਆਂ ਪਿਛਲੀਆਂ ਲੱਤਾਂ ਬੰਨ੍ਹਤੀਆਂ, ਇੱਕ ਗਾਂ ਦੀਆਂ ਅਗਲੀਆਂ ਲੱਤਾਂ ਬੰਨ੍ਹਤੀਆਂ ਨੇ। ਬੰਨ੍ਹ ਕੇ ਮੁੜ ਕੇ ਤੂੜੀ ਸੀ ਉਹਨਾਂ ਦੀ ਸਾਰੀ, ਉਹਨਾਂ ਨੂੰ ਅੱਗ ਲਾਤੀ, ਉਹ ਧੂੰਏਂ ਦੇ ਨਾਲ ਹੀ ਤੜਫ ਤੜਫ ਕੇ ਮਰ ਗਈਆਂ ਨੇ। ਪਤਾ ਨਹੀਂ ਹੁਣ ਕਿਹੜਾ ਬੰਦਾ ਇਹ ਇਹਨਾਂ ਨਾਲ ਦੁਸ਼ਮਣੀ ਕਰ ਗਿਆ, ਕੋਈ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਲੈਣਾ ਦੇਣਾ ਕੋਈ ਨਹੀਂ। ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਰਹੇ। ਮੁੰਡੇ ਦਾ ਪਿਓ ਮਰ ਗਿਆ, ਛੋਟਾ ਮੁੰਡਾ, ਤਿੰਨ ਚਾਰ ਉਹਦੀਆਂ ਬੇਟੀਆਂ ਨੇ, ਬਹੁਤ ਗਰੀਬ, ਮਿਹਨਤ ਕਰਕੇ ਤੇ ਆਪਣਾ ਟਾਈਮ ਰਹੇ ਪਾਸ ਕਰਨ। ਬਾਕੀ ਹੁਣ ਇਹਦਾ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ, ਕੋਈ ਨਾ ਕੋਈ ਗੌਰਮੈਂਟ ਨੂੰ ਇਹ ਸੁੱਖ ਸਹੂਲਤ ਜੇ ਹੈਗੀ ਆ ਕੋਈ, ਉਹਦੇ 'ਚ ਇਹਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ। ਇਹਦਾ ਰੋ- ਰੋਜੀ ਦਾ ਕੰਮ ਜਿਹੜਾ ਹੈ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਨ ਰਹੇ ਸੀ।
ਮਾਤਾ ਜੀ, ਕੀ ਗੱਲ ਹੋਈ?
ਗੱਲ ਵੀਰੇ ਕੁਛ ਨਹੀਂ ਹੋਈ। ਮੈਂ ਤਾਂ ਬੰਨ ਕੇ ਰਾਤ ਨੂੰ ਘਰ ਆ ਜਾਈਦਾ। ਇੱਥੇ ਆ ਤਿੰਨ ਮੱਝਾਂ, ਦੋ ਮੱਝਾਂ ਤੇ ਇੱਕ ਗਾਂ ਘਰ ਆ। ਦੋ ਮੈਂ ਉੱਥੇ ਬੰਨ ਹੁੰਦੀ ਹਾਂ, ਥਾਂ ਥੋੜਾ ਸੀ, ਮੀਂਹ ਚੋਂਦਾ ਆ ਟਾਰਾ, ਤੇ ਮੈਂ ਕਿਹਾ ਵੀ ਚਲੋ ਉੱਥੇ ਬੰਨ ਦਿੰਨੇ ਆ। ਉਹ ਅੱਗੇ ਵੀ ਇੱਕ ਦਿਨ ਖੜਿਆ ਸੀ ਕਿਸੇ ਨੇ।
ਕਿੰਨੇ ਪਸ਼ੂ?
ਪੰਜ ਹੀ ਤੇ ਤਿੰਨ ਇੱਥੇ ਲਾਈ ਦੇ, ਦੋ ਉੱਥੇ ਪੂਰੇ ਹੋ ਗਏ। ਦੋ ਗਾਈਆਂ, ਦੋਵੇਂ ਗਾਂ, ਦੋਵੇਂ ਗਾਵਾਂ ਸੋਣਾ ਵੇਖਿਆ ਨਹੀਂ ਜਾਂਦੇ ਵੀਰੇ ਮੇਰੇ।
ਤੇ ਉਹ ਗਾਈ- ਗਾਵਾਂ ਗਾਵਾਂ ਤੇ ਕੀ ਜਾ ਕੇ ਵੇਖਿਆ ਤੁਸੀਂ?
ਸਾਨੂੰ ਉਹ ਸਾਹਮਣੇ ਡੇਰੇ ਵਾਲਿਆਂ ਨੇ ਫੋਨ ਕੀਤਾ ਮਨੇਰੇ ਪੰਜ, ਆਂਦਾ ਤੁਹਾਡੀਆਂ ਗਾਈਆਂ ਸੀ ਤੇ ਸੁੱਤੇ ਹਾਂ ਜੇ, ਕਹਿੰਦੇ ਗਾਂ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਆ। ਅਸੀਂ ਜਦੋਂ ਵੀਰੇ ਬੂਹੇ ਖੋਲ ਕੇ ਭੱਜੇ, ਉੱਥੇ ਛੇ ਕਿੱਲੇ ਤੇ ਹੈਗਾ
ਤੁਹਾਡੇ ਘਰ ਤੋਂ ਕਿੰਨਾ ਦੂਰ ਹੈ?
ਛੇ ਕਿੱਲੇ ਉਹ।
ਕੋਈ ਨਹੀਂ ਹੁੰਦਾ?
ਨਾ, ਉੱਥੇ ਆਦਮੀ ਪੂਰਾ ਹੋ ਗਿਆ। ਆ ਰਿਸ਼ਤੇਦਾਰ ਸਾਰੇ ਆਏ ਹੋਏ ਤੇ ਉਹ ਕਾਕਾ ਇੱਕ।
ਘਰ ਕੌਣ ਕੌਣ ਹੈ ਤੁਹਾਡਾ? ਕਿੰਨੇ ਕੁ
ਵਿਆਹ ਤੁਹਾਡੇ ਵਾਂਗੂ ਸੁੱਖ ਨਾਲ ਕੰਮ ਤੇ ਗਿਆ ਗੱਡੀ ਬਣਾਉਣ ਤੇ। ਇਹ ਆ ਵੀ ਦੋ ਤਿੰਨ ਗੁੱਡੀਆਂ ਨੇ ਤੇ ਇੱਕ ਕਾਕਾ ਹੈ ਬੱਚਾ, ਉਹਦੇ ਲਾਗੇ ਵੀਰੇ ਮੈਂ ਨਾ ਕਰਾਂ ਤੇ ਕੌਣ? ਬਾਪ ਤੇ ਛੁੱਟ ਗਿਆ, ਬਾਪ ਤੇ ਛ-
ਤੁਹਾਨੂੰ ਸ਼ੱਕ ਹੈ ਵੀ ਕਿਸੇ ਨੇ ਕੀ?
ਵੀਰੇ ਨਹੀਂ ਵੀਰੇ, ਕਿਹਨੂੰ ਐਵੇਂ ਅੜਾ ਦਈਏ? ਵੀਰਾ ਪੁੱਤ ਕੱਲਾ ਕਿਸੇ ਦਾ ਵੈ।
ਸਾਰੀਆਂ ਸੜ ਗਈਆਂ?
ਵੇਖੋ ਜਾ।
ਲੱਤਾਂ ਬੰਨ ਕੇ ਭਾਜੀ, ਲੱਤਾਂ ਬੰਨ ਕੇ ਮਾਰੀਆਂ ਭਾਜੀ, ਸੜੀਆਂ ਨਹੀਂ ਗੀਆਂ, ਲੱਤਾਂ ਬੰਨ ਕੇ ਮਾਰ ਗਏ।
ਲੱਤਾਂ ਬੰਨ ਕੇ ਕੀਤੀ ਆ। ਤੂੜੀ ਸੜ ਗਈ, ਲੱਤਾਂ ਬੰਨ ਕੇ ਫੇਰ ਅੰਦਰ ਅੱਗ ਲਾਈ।
ਊੜੀ ਜੋ ਤੇ ਵੇਖੋ ਜਾ ਕੇ।
ਜਿੰਦਰਾ ਵੀ ਨਹੀਂ ਤੋੜਿਆ, ਕੰਧ ਦੇ ਥਾਣੀ ਲੰਘ ਕੇ ਤੇ ਫੇਰ ਉਹਨਾਂ ਨੇ ਅੱਗ ਲਾਈ ਅੰਦਰ ਗਾਈਆਂ ਦੀਆਂ ਲੱਤਾਂ।
ਏ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਕੀ ਗੱਲ ਹੋਈ ਸਰ?
ਇਹ ਸਰ ਮੇਰਾ ਪਿੰਡ ਛਛਰੇਵਾਲ ਹੈ, ਮੈਂ ਇਹਨਾਂ ਦਾ ਵੱਡਾ ਜਵਾਈ ਆ। ਤੇ ਸਵੇਰੇ ਤਕਰੀਬਨ ਸਾਢੇ ਕੁ ਪੰਜ ਵਜੇ ਮੈਨੂੰ ਫੋਨ ਗਿਆ ਵਾ ਕਿ ਇੱਦਾਂ ਅੱਗ ਲੱਗ ਗਈ ਅੰਦਰ, ਤੇ ਜਾ ਕੇ ਇਹਨਾਂ ਨੇ ਵੇਖਿਆ ਤੇ ਅੰਦਰ ਬਹੁਤ ਮਾੜੀ ਹਾਲਤ, ਮਤਲਬ ਵੀ ਦਸ ਟਰਾਲੀਆਂ ਤੂੜੀ ਸੀ ਤੇ ਗਾਵਾਂ ਬਹੁਤ ਵਧੀਆ ਸੀ, ਸਾਰੀਆਂ ਵੱਡੀਆਂ ਸੀ ਐਚ ਐਫ ਦੀਆਂ। ਮਾਤਾ ਨੇ ਛੋਟੇ ਛੋਟੇ ਬੱਚੇ ਲੈ ਕੇ ਪਾਲੇ ਸੀ ਤੇ ਬੜਾ ਦੁੱਖ ਲੱਗਾ ਇਹ ਚੀਜ਼ ਵੇਖ ਕੇ। ਦਸ ਟਰਾਲੀਆਂ ਤੂੜੀ, ਸ਼ੈੱਡ ਲੂਸ ਗਿਆ ਸਾਰਾ ਹੀ। ਤੇ ਅਸੀਂ ਤੁਹਾਡੇ ਜਰੀਏ ਆਨੇ ਵੀ ਕੋਈ ਵੀ ਚਲੋ ਕੋਈ ਮਾਲੀ ਸਹਾਇਤਾ ਇਹਨਾਂ ਦੀ ਕਰ ਸਕਦਾ, ਤੇ ਨੁਕਸਾਨ ਜ਼ਿਆਦਾ ਹੋ ਗਿਆ। ਦਾਨੀ ਸੱਜਣ ਕਈ ਵੀਡੀਓ ਵੇਂਹਦੇ ਇਦਾਂ ਦੀ।
ਤੇ ਕਿਸੇ ਤੇ ਸ਼ੱਕ ਆ ਵੀ ਕਿਸੇ ਨੇ ਕਿਸੇ ਨੇ ਕ- ਕਹਿੰਦੇ ਆ ਵੀ ਅੰਦਰ ਗਾਈਆਂ ਨੂੰ ਬੰਨ੍ਹ ਕੇ ਤੇ ਫੇਰ ਅੱਗ ਲਾਈ।
ਸ਼ੱਕ ਸਰ, ਸ਼ੱਕ ਸਰ ਇਹ ਵਿਚਾਰੇ ਦੇ ਆਂਦੇ ਸਾਡੇ ਨਾਲ ਕੋਈ ਏਦਾਂ ਕੋਈ ਹੈ ਨਹੀਂ, ਲੇਕਿਨ ਕਰਨ ਵਾਲੇ ਨੇ ਮਜਬੂਰ ਕਰਤਾ ਸ਼ੱਕ ਕਰਨ ਤੋਂ। ਹਾਂਜੀ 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 ਉੱਥੇ ਸਰ ਇਦਾਂ ਇਦਾਂ ਹੀ ਜਾਪਦਾ।
ਪਰ ਆਂਦੇ ਵੀ ਜਿਹੜੇ ਵੇਖੀਏ ਉੱਥੇ ਤੇ ਫੇਰ ਲੱਗਦਾ ਵੀ ਜਾਣ ਬੁੱਝ ਕੇ ਕਿਸੇ ਨੇ ਸਾਜ਼ਿਸ਼ ਹੀ।
ਹਾਂਜੀ ਹਾਂਜੀ ਪਰ ਸਰ ਇਹ ਤਾਂ ਵਿਚਾਰੇ ਬਹੁਤ ਭਲੇ ਮ- ਮਾਨਸ ਬੰਦੇ, ਨੇਕ ਬੰਦੇ ਆ। ਆਪਣੀ ਰੋਟੀ ਮਾਤਾ ਵਿਚਾਰੀ ਡੰਗਰ ਸਾਂਭਦੀ ਆ। ਜਿਹੜਾ ਮੇਰਾ ਸਾਲਾ ਉਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਵਾ, ਇੱਥੇ ਦੁਕਾਨ ਆ। ਬਹੁਤ ਨੇਕ ਬੰਦੇ ਨੇ, ਪਰ ਨੁਕਸਾਨ ਸਰ ਤਿੰਨ ਕੁ ਲੱਖ ਦਾ ਹੋ ਗਿਆ ਟੋਟਲ।
ਕਿੰਨਾ ਕੁ ਦਾ ਨੁਕਸਾਨ?
ਹਾਂਜੀ, ਦੋ ਗਾਈਆਂ, ਸ਼ੈੱਡ ਸ਼ੈੱਡ ਤੂੜੀ ਦਸ ਟਰਾਲੀਆਂ।
ਗਾਈਆਂ ਦੋ ਤੇ ਬਾਕੀ ਹੋਰ ਸਮਾਨ?
ਹਾਂਜੀ
ਪੁਲਿਸ ਵਾਲੇ ਆਏ?
ਹਾਂਜੀ ਸਰ, ਆਏ ਪੁਲਿਸ ਵਾਲੇ ਮੁਲਾਜ਼ਮ ਸਰ ਆਂਦੇ ਵੀ ਬੰਦਾ ਚੁਕਾਓ, ਇਹ ਆਂਦੇ ਵੀ ਸਾਡਾ ਵੈਰ ਵੀ ਮਤਲਬ ਕਿਸੇ ਨਾਲ ਵੀ ਬੰਦਿਆਂ ਦੇ ਨਾਂ ਲਿਖਾਓ।
ਬੰਦਾ ਬੰਦੇ ਦਾ ਨਾਂ ਲਿਖਾਓ, ਮੁੜ ਕੇ ਬੰਦੇ ਨੂੰ ਵੇਖਿਆ ਹੋਵੇ ਤੇ ਫਿਰ
ਉਹ ਵੀ ਆਪਣੀ ਸਰ ਕਾਰਵਾਈ ਕਰ ਗਏ ਆ। ਹੁਣ ਗਾੜੀਆਂ ਆਪਣੀ
ਹੁਣ ਕੀ ਚਾਹੁੰਦੇ ਮੰਗ?
ਮਨ ਚ ਸਾਰਾ ਅਸੀਂ ਤੇ ਆਨੇ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਵਾ। ਦੋਸ਼ ਜਾਨਵਰ ਇਦਾਂ ਦੀ ਮੌਤ ਕਿਸੇ ਨੂੰ ਨਾ ਦਏ।
ਬੰਦੇ ਨੰਗੇ ਬੰਦੇ ਨੰਗੇ ਹੋਣੇ ਚਾਹੀਦੇ।
ਜਾ ਕੇ ਵੇਖੋ ਸਰ ਕੀ ਇਹਦੇ ਨੂੰ ਖੋਲ ਕੇ ਲੈ ਜਾਂਦਾ ਤੇ ਚਲੋ ਅਸੀਂ ਜਰ ਜਾਂਦੇ।
ਆ ਖੋਲ ਕੇ ਲੈ ਜਾਂਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਇਨਸਾਫ। ਮਿਲ।